ਸਾਰਾ ਚੱਲ ਜAVE ਆਪਣਾ ਫਾਸਿਨਲ ਆਈਟਮ ਕੁਝ ਹੋਈ ਜਾਵੇ ਹੋਲਾ ਨਾ ਕਹੋ ਮਹਾਰਾਜ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਸਤਿ ਸਤਿ ਆਉਣੀ ਵੀ ਹੈ ਜੀ ਆ ਇਹਦੀ ਬਾਣੀ ਵੀਰੀਆ ਇਹਨੇ ਜਿੱਦਾਂ ਸਾਬਣ ਲਾਈਦਾ ਕੱਪੜੇ ਨੂੰ ਅੰਤ ਕਾਂ ਦੀ ਸ਼ੁੱਧੀ ਵਾਸਤੇ ਬਾਣੀ ਪੜੀਦੀ ਹੈ ਮਾਲਾ ਦਾ ਪਾਸ ਧਰੀਦਾ ਹੈ ਮਹਾਰਾਜ ਵੱਡਾ ਕੰਮ ਕਰਨਿਆ ਉਹ ਨੱਕੀ ਚੜੇ ਲੋ ਉਸ ਨਾਲ ਚਲੇ ਨਾ ਸਵਰਥ ਤੇ ਪੁੰਨ ਮੂਰਤੇ ਜਦੂਗਾ ਤੇ ਜੰਮੂਗਾ ਮੋ ਜੰਨ ਦੇ ਜਿਹੇ ਸੋਨੇ ਦੀ ਜੜੀ ਨੂੰ ਬੰਨ੍ਹ ਲੈਣਾ ਜਿਹੇ ਦੀ ਜੜੀ ਨੂੰ ਬੰਨ੍ਹਣ ਆਦਮੀ ਜਿਹੜਾ ਪਰਪਕਾਰ ਦੇ ਵਿੱਚ ਲੱਗਾ ਹੈ ਨਾ ਉਹ ਮੈਂ ਪਰਪਕਾਰ ਕਰਦਾ ਦਾਨ ਕਰਦਾ ਜੱਜ ਕਰਦਾ ਹਾਂ ਸੇਵਾ ਇਹ ਵੀ ਪਰਪਕਾਰੀ ਇਸ ਗ੍ਰੰਮ ਗਿਆਨੀ ਦਾ ਜਸੂਰ ਭਾਗੀ ਗ੍ਰੰਮ ਗਿਆਨੀ ਜਿਹਨੇ ਦਰਸ਼ਨੀ ਇੱਥੇ ਗੱਲਾਂ ਨੂੰ ਨਗਰ ਨਾਲ ਹੀ ਅਗਲੇ ਨੂੰ 確かに。<laughs>